Himachal ਦੇ ਲੋਕਾਂ ਦੇ ਲਈ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ। ਅਗਲੇ ਤਿੰਨ ਦਿਨ ਤੱਕ ਭਾਰੀ ਮੀਂਹ ਪਵੇਗਾ। ਤਾਂ ਊਨਾ, ਹਮੀਰਗੜ੍ਹ, ਬਿਲਾਸਪੁਰ, ਕਾਂਗੜਾ, ਸ਼ਿਮਲਾ ਅਤੇ ਸਿਰਮੌਰ ਜ਼ਿਲ੍ਹੇ ਨੇ ਜਿਹੜੇ, ਉਹਨਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਸੂਬੇ ਦੇ ਵਿੱਚ ਪੂਰੇ ਮੌਨਸੂਨ ਸੀਜ਼ਨ ਦੇ ਵਿੱਚ ਤਿੰਨ ਸੌ ਅੱਸੀ ਲੋਕਾਂ ਦੀ ਜਾਨ ਚਲੀ ਗਈ, ਜਦੋਂ ਕਿ ਚਾਲੀ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਾਂ Himachal ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਹੈ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸੂਬੇ ਦੇ ਵਿੱਚ ਤਿੰਨ ਦਿਨਾਂ ਤੱਕ ਮੀਂਹ ਤੋਂ ਰਾਹਤ ਦੀ ਕੋਈ ਵੀ ਉਮੀਦ ਨਜ਼ਰ ਨਹੀਂ ਆ ਰਹੀ, ਯਾਨੀ ਕਿ ਅਗਲੇ ਤਿੰਨ ਦਿਨ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ Himachal ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੈ ਸਕਦਾ ਹੈ, ਜਿਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ। ਤਾਂ ਮੌਸਮ ਵਿਭਾਗ ਨੇ ਅਗਲੇ ਬਹੱਤਰ ਘੰਟਿਆਂ ਦੇ ਲਈ ਭਾਰੀ ਮੀਂਹ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਊਨਾ, ਹਮੀਰਪੁਰ, ਬਿਲਾਸਪੁਰ, ਕਾਂਗੜਾ, ਸ਼ਿਮਲਾ ਅਤੇ ਸਿਰਮੌਰ ਜ਼ਿਲ੍ਹੇ ਨੇ ਜਿਹੜੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਤਾਂ ਇਸ ਮੌਨਸੂਨ ਸੀਜ਼ਨ ਇੱਕ ਜੂਨ ਤੋਂ ਗਿਆਰਾਂ ਸਤੰਬਰ ਦੇ ਵਿੱਚ ਆਮ ਨਾਲੋਂ ਤਰਤਾਲੀ ਪ੍ਰਤੀਸ਼ਤ ਵੱਧ ਮੀਂਹ ਪਿਆ, ਯਾਨੀ ਕਿ ਇੰਨਾ ਮੀਂਹ ਪੈ ਚੁੱਕਿਆ ਹੈ ਕਿ ਮੀਂਹ ਨੇ ਆਮ ਜਨ ਜੀਵਨ ਜਿੱਥੇ ਪ੍ਰਭਾਵਿਤ ਕਰ ਦਿੱਤਾ, ਉੱਥੇ ਹੀ ਲੋਕਾਂ ਦੇ ਘਰ ਉਜਾੜ ਦਿੱਤੇ, ਕਈ ਜਾਨਾਂ ਚਲੀ ਗਈਆਂ, ਕਈ ਲੋਕ ਲਾਪਤਾ ਹੋ ਗਏ। ਤਾਂ ਇਸ ਸਮੇਂ ਦੌਰਾਨ ਆਮ ਮੀਂਹ ਹੈ ਜਿਹੜਾ ਛੇ ਸੌ ਚੁਹੱਤਰ ਪੁਆਇੰਟ ਦੋ ਮਿਲੀਮੀਟਰ ਹੁੰਦਾ ਹੈ, ਪਰ ਇਸ ਵਾਰ ਤਾਂ ਨੌ ਸੌ ਇਕਾਹਠ ਪੁਆਇੰਟ ਤਿੰਨ ਮਿਲੀਮੀਟਰ ਮੀਂਹ ਪੈ ਗਿਆ, ਜਿਸ ਨੇ ਇੰਨੀ ਵੱਡੀ ਤਬਾਹੀ ਹੈ ਜਿਹੜੀ ਮਚਾ ਦਿੱਤੀ। ਤੇ ਇਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਪੰਜਾਬ ਦੇ ਵਿੱਚ ਹੜ੍ਹ ਆ ਗਏ, ਨੌ ਦੇ ਕਰੀਬ ਜ਼ਿਲ੍ਹੇ ਪਾਣੀ ਦੇ ਵਿੱਚ ਡੁੱਬ ਗਏ, ਕਈ ਘਰ ਤਬਾਹ ਹੋ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਕਈ ਲੋਕ ਲਾਪਤਾ ਵੀ ਹੋ ਗਏ, ਉੱਥੇ ਹੀ ਕਈ ਜਾਨਾਂ ਵੀ ਜਾ ਚੁੱਕੀਆਂ ਨੇ। ਤਾਂ ਇਸੇ ਤਰ੍ਹਾਂ ਮੰਡੀ ਦੇ ਵਿੱਚ ਵੀ ਸਭ ਤੋਂ ਵੱਧ ਸਤਾਰਾਂ ਸੌ ਪੈਂਤੀ ਪੁਆਇੰਟ ਤਿੰਨ ਮਿਲੀਮੀਟਰ, ਕਾਂਗੜਾ ਦੇ ਵਿੱਚ ਸਤਾਰਾਂ ਸੌ ਬਾਰਾਂ ਪੁਆਇੰਟ ਸੱਤ ਮਿਲੀਮੀਟਰ ਅਤੇ ਸਿਰਮੌਰ ਜ਼ਿਲ੍ਹੇ ਦੇ ਵਿੱਚ ਪੰਦਰਾਂ ਸੌ ਛਿਹੱਤਰ ਪੁਆਇੰਟ ਚਾਰ ਮਿਲੀਮੀਟਰ ਮੀਂਹ ਪਿਆ, ਯਾਨੀ ਕਿ ਇੰਨਾ ਮੀਂਹ ਹੈ ਜਿਹੜਾ ਕਦੇ ਵੀ ਨਹੀਂ ਪਿਆ ਜੋ ਇਸ ਵਾਰ ਮੌਨਸੂਨ ਸੀਜ਼ਨ ਦੇ ਵਿੱਚ ਪੈ ਚੁੱਕਿਆ। ਤਾਂ ਮਾਨਸੂਨ ਦੇ ਮੌਸਮ ਦੌਰਾਨ ਕੁੱਲੂ ਦੇ ਵਿੱਚ ਆਮ ਨਾਲੋਂ ਇੱਕ ਸੌ ਬਾਰਾਂ ਪ੍ਰਤੀਸ਼ਤ ਜ਼ਿਆਦਾ ਮੀਂਹ ਪਿਆ ਅਤੇ ਸ਼ਿਮਲਾ ਦੇ ਵਿੱਚ ਆਮ ਨਾਲੋਂ ਇੱਕ ਸੌ ਛੇ ਪ੍ਰਤੀਸ਼ਤ ਜ਼ਿਆਦਾ ਬਾਰਿਸ਼ ਹੋਈ ਹੈ। ਤਾਂ ਇਸ ਦੇ ਨਾਲ ਸੂਬੇ ਦੇ ਵਿੱਚ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ ਹੈ। ਹੁਣ ਤੱਕ ਤਰਤਾਲੀ ਸੌ ਤੇਰਾਂ ਕਰੋੜ ਰੁਪਏ ਦੀ ਨਿੱਜੀ ਅਤੇ ਸਰਕਾਰੀ ਜਾਇਦਾਦ ਆ ਜਿਹੜੀ ਤਬਾਹ ਹੋ ਚੁੱਕੀ ਹੈ। ਰਾਜ ਆਫਤ ਪ੍ਰਬੰਧਨ ਦੇ ਅਨੁਸਾਰ ਇਸ ਸੀਜ਼ਨ ਦੇ ਵਿੱਚ ਜ਼ਮੀਨ ਖਿਸਕਣ ਦੇ ਕਾਰਨ ਸਤਾਨਵੇਂ, ਹੜ੍ਹਾਂ ਅਤੇ ਬੱਦਲ ਫਟਣ ਦੀਆਂ ਜੋ ਘਟਨਾਵਾਂ ਨੇ ਉਹਨਾਂ ਦੇ ਵਿੱਚ ਕਈ ਲੋਕਾਂ ਦੀ ਜਾਨ ਗਈ, ਤਾਂ ਛਿਹੱਤਰ ਲੋਕਾਂ ਦੀ ਜਾਨ ਹੁਣ ਤੱਕ ਜਾ ਚੁੱਕੀ ਹੈ। ਤਾਂ ਪੂਰੇ ਮੌਨਸੂਨ ਸੀਜ਼ਨ ਦੇ ਵਿੱਚ ਤਿੰਨ ਸੌ ਅੱਸੀ ਲੋਕਾਂ ਦੀ ਜਾਨ ਚਲੀ ਗਈ, ਜਦੋਂ ਕਿ ਚਾਲੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਤਾਂ ਸੂਬੇ ਦੇ ਵਿੱਚ ਭਾਰੀ ਬਾਰਿਸ਼ ਕਾਰਨ ਬਾਰਾਂ ਸੌ ਅੱਸੀ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ ਅਤੇ ਛਪੰਜਾ ਸੌ ਤਰਤਾਲੀ ਘਰਾਂ ਨੂੰ ਅੰਸ਼ਕ ਤੌਰ ਉੱਤੇ ਨੁਕਸਾਨ ਪਹੁੰਚਿਆ। ਤਾਂ ਇਸ ਸੀਜ਼ਨ ਦੇ ਵਿੱਚ ਛੱਬੀ ਹਜ਼ਾਰ ਨੌ ਸੌ ਪਚਵੰਜਾ ਘਰੇਲੂ ਜਾਨਵਰ ਵੀ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਯਾਨੀ ਕਿ ਇੰਨੀ ਵੱਡੀ ਤਬਾਹੀ ਹੈ ਜਿਹੜੀ ਇਸ ਵਾਰ ਹੋਈ ਹੈ, ਕਿਉਂਕਿ ਭਾਰੀ ਤੋਂ ਭਾਰੀ ਮੀਂਹ ਪਏ ਨੇ। ਔਸਤ ਤੋਂ ਜ਼ਿਆਦਾ ਮੀਂਹ ਪੈਣ ਕਾਰਨ ਕਾਫੀ ਇਲਾਕੇ ਜਿਹੜੇ ਨੇ ਉਹਨਾਂ 'ਚ ਨੁਕਸਾਨ ਹੋਇਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਨੇ। ਪੰਜਾਬ ਦੇ ਨੌਂ ਜ਼ਿਲ੍ਹੇ ਪਾਣੀ ਵਿੱਚ ਡੁੱਬੇ ਨਜ਼ਰ ਆ ਰਹੇ ਨੇ, ਹਾਲਾਂਕਿ ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। ਤਾਂ himachal ਦੇ ਵਿੱਚ ਵੀ ਇਹੋ ਹਾਲਾਤ ਸਨ ਤੇ ਹੁਣ ਇੱਕ ਵਾਰ ਫਿਰ ਤੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਕਿ ਅਗਲੇ ਬਹੱਤਰ ਘੰਟੇ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ himachal ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੈ ਸਕਦਾ ਹੈ।